ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਵੱਡਾ ਜਹਾਜ਼ ਹਾਦਸਾ ਵਾਪਰਿਆ ਹੈ। ਜੀ ਹਾਂ, ਦੱਸ ਦਈਏ ਕਿ ਹਲੇ ਹਵਾਈ ਅੱਡੇ ਤੋਂ ਜਹਾਜ਼ ਨੇ ਉਡਾਨ ਹੀ ਭਰੀ ਸੀ ਕਿ ਇਸੇ ਤੋਂ ਬਾਅਦ ਪਲੇਨ ਜਿਹੜਾ ਹੈ ਕ੍ਰੈਸ਼ ਹੋ ਜਾਂਦਾ ਹੈ ਤੇ ਇਸ ਦੇ ਵਿੱਚ ਇੱਕ ਸਿੰਗਰ ਦੀ ਜਾਨ ਜਿਹੜਾ ਚਲੇ ਗਈ ਹੈ ਤੇ ਨਾਲ ਹੋਰ ਕਈ ਲੋਕਾਂ ਦੀ ਜਾਨ ਜਿਹੜਾ ਇਸ ਦੇ ਵਿੱਚ ਗਈ ਹੈ। ਸੋ ਹਵਾਈ ਅੱਡੇ ਤੋਂ ਉਡਾਨ ਭਰਨ ਵੇਲੇ ਉਚਾਈ ਜੋ ਹੈ ਪ੍ਰਾਪਤ ਕਰਨ ਦੇ ਵਿੱਚ ਸਫਲ ਨਹੀਂ ਹੋਇਆ ਜਹਾਜ਼, ਜਿਸ ਤੋਂ ਬਾਅਦ ਰਨਵੇ ਦੇ ਨੇੜੇ ਇੱਕ ਖੇਤ ਦੇ ਵਿੱਚ ਜਾ ਕੇ ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਮਸ਼ਹੂਰ ਗਾਇਕ ਦੇ ਸਣੇ 6 ਲੋਕਾਂ ਦੀ ਜਾਨ ਜਿਹੜਾ ਚਲੇ ਜਾਂਦੀ ਹੈ। ਕੋਲੰਬੀਆ ਦੇ ਬੋਗੋਟਾ ਦੇ ਵਿੱਚ ਚਾਰਟਰ ਜਹਾਜ਼ ਜੋ ਹੈ ਹਾਦਸਾਗ੍ਰਸਤ ਹੋਇਆ ਹੈ, ਜਿਸ ਦੇ ਵਿੱਚ 6 ਲੋਕਾਂ ਦੀ ਜਾਨ ਚਲੇ ਗਈ ਹੈ। ਮ੍ਰਿਤਕਾਂ ਦੇ ਵਿੱਚ ਪ੍ਰਸਿੱਧ ਜੋ ਕੋਲੰਬੀਆਈ ਗਾਇਕ ਸੀ, ਗੀਤਕਾਰ ਸੀ, ਯੇਸਨ ਜਿਮੇਨੇਜ਼, ਉਸ ਦੀ ਵੀ ਜਾਨ ਜਿਹੜਾ ਚਲੇ ਗਈ ਹੈ। ਸੋਗ ਦੀ ਲਹਿਰ ਜੋ ਹੈ ਚਾਰੇ ਪਾਸੇ ਦੌੜ ਗਈ ਹੈ। ਜਹਾਜ਼ ਹਾਦਸੇ ਦੇ ਵਿੱਚ ਜਿਮੇਨੇਜ਼ ਦੀ ਜਾਨ ਜਾਣ ਕਰਕੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਵੱਡਾ ਜਿਹੜਾ ਹੈ ਝਟਕਾ ਲੱਗਿਆ। ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਇਹ ਹਾਦਸਾ ਜੋ ਹੈ ਜਦੋਂ ਵਾਪਰਿਆ ਤਾਂ ਉਸੇ ਤੋਂ ਬਾਅਦ ਅੱਗ ਦੇ ਹਵਾਲੇ ਪੂਰਾ ਜਹਾਜ਼ ਜਿਹੜਾ ਹੋ ਜਾਂਦਾ ਹੈ। ਹਾਦਸੇ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਚਾਰਟਰ ਜਹਾਜ਼ ਜੋ ਹੈ ਇੱਕੋ ਦਮ ਹਵਾਈ ਅੱਡੇ ਤੋਂ ਜਦੋਂ ਉਡਾਨ ਭਰਨ ਲੱਗਿਆ ਤਾਂ ਇਸ ਦੇ ਕੋਲੋਂ ਉਡਾਨ ਚੰਗੇ ਤਰੀਕੇ ਦੇ ਨਾਲ ਭਰੀ ਨਹੀਂ ਗਈ ਤੇ ਅੰਤ ਦੇ ਵਿੱਚ ਰਨਵੇ ਦੇ ਨੇੜੇ ਇਹ ਇੱਕ ਖੇਤ ਦੇ ਵਿੱਚ ਜਾ ਕੇ ਹਾਦਸਾਗ੍ਰਸਤ ਜਿਹੜਾ ਹੋ ਜਾਂਦਾ ਹੈ। ਇੱਥੋਂ ਦੀ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿਸ ਦੇ ਵਿੱਚ ਜਹਾਜ਼ ਜੋ ਹੈ ਪੂਰਾ ਅੱਗ ਦੀਆਂ ਲਪਟਾਂ ਉਸ ਦੇ ਵਿੱਚੋਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਬੁਆਕਾ ਦੇ ਵਿੱਚ ਪਾਈਪਾਂ ਅਤੇ ਹੋਰ ਜਿਹੜਾ ਇੱਥੇ ਵਿਚਕਾਰਲੇ ਖੇਤਰ ਨੇ ਜਿੱਥੇ ਇਹ ਜਾ ਕੇ ਘਟਨਾ ਜਿਹੜੀ ਵਾਪਰੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਲ ਇਸ ਦੇ ਵਿੱਚ ਜਿਮੇਨੇਜ਼ ਜੋ ਸਿੰਗਰ ਸੀ ਤੇ ਨਾਲ ਪਾਇਲਟ ਦੇ ਸਮੇਤ ਕੁੱਲ 6 ਲੋਕ ਇਸ ਦੇ ਵਿੱਚ ਸਵਾਰ ਸਨ। ਹਾਦਸੇ ਦੇ ਵਿੱਚ ਮਰਨ ਵਾਲੇ ਹੋਰ ਚਾਰ ਲੋਕ ਜੋ ਨੇ ਉਹ ਇਸ ਸਿੰਗਰ ਦੀ ਟੀਮ ਦੇ ਹੀ ਮੈਂਬਰ ਸਨ, ਜਿਨ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਵਾਪਰਿਆ। ਇੱਥੇ ਦੱਸ ਦਈਏ ਕਿ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਲੋਕਾਂ ਦੇ ਵੱਲੋਂ ਵੀਡੀਓ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਕੋਲੰਬੀਆ ਦੇ ਵਿੱਚ ਜਿਹੜਾ ਹੈ, ਬੋਗੋਟਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਜਹਾਜ਼ ਜੋ ਹੈ ਜਦੋਂ ਉਡਾਨ ਭਰਨ ਲੱਗਿਆ ਤਾਂ ਇਸ ਦੇ ਕੋਲੋਂ ਚੰਗੀ ਤਰ੍ਹਾਂ ਉਡਾਨ ਜਿਹੜਾ ਹੈ ਨਹੀਂ ਭਰੀ ਜਾਂਦੀ। ਦੱਸ ਦਈਏ ਕਿ ਜਦੋਂ ਹਵਾਈ ਅੱਡੇ ਤੋਂ ਜਹਾਜ਼ ਨੇ ਉਡਾਨ ਹਲੇ ਭਰੀ ਹੀ ਸੀ ਕਿ ਕੁਝ ਕੁ ਸਕਿੰਟਾਂ ਦੇ ਅੰਦਰ ਜਦੋਂ ਜਹਾਜ਼ ਉੱਡਿਆ ਤਾਂ ਉਸੇ ਤੋਂ ਬਾਅਦ ਜਿਹੜਾ ਇੱਕੋ ਦਮ ਉੱਥੋਂ ਇਸ ਦੇ ਕੋਲੋਂ ਚੰਗੀ ਤਰ੍ਹਾਂ ਉਡਾਨ ਨਹੀਂ ਭਰੀ ਗਈ ਤੇ ਕੁਝ ਕੁ ਮਿੰਟਾਂ ਸਕਿੰਟਾਂ ਦੇ ਅੰਦਰ ਹੀ ਇਹ ਜਹਾਜ਼ ਜੋ ਹੈ ਹਾਦਸਾਗ੍ਰਸਤ ਹੋ ਜਾਂਦਾ ਹੈ, ਕ੍ਰੈਸ਼ ਹੋ ਜਾਂਦਾ ਹੈ, ਇੱਕ ਖੇਤ ਦੇ ਵਿੱਚ ਜਾ ਕੇ ਡਿੱਗਦਾ ਹੈ, ਜਿਸ ਤੋਂ ਬਾਅਦ ਪੂਰੇ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤੇ ਇਸੇ ਹਾਦਸੇ ਦੀ ਹੁਣ ਜਾਂਚ ਜਿਹੜਾ ਕੀਤੀ ਜਾ ਰਹੀ ਹੈ, ਕਾਰਨ ਪਤਾ ਲਗਾਏ ਜਾ ਰਹੇ ਨੇ ਕਿ ਆਖਰਕਾਰ ਇਹ ਹਾਦਸਾ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਰਿਆ, ਇਸ ਦੇ ਪਿੱਛੇ ਕਾਰਨ ਕੀ ਨੇ। ਲੇਕਿਨ ਵੱਡਾ ਹੀ ਜਹਾਜ਼ ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਨਾਲ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਮਸ਼ਹੂਰ ਗਾਇਕ ਦੀ ਵੀ ਜਿਹੜਾ ਹੈ ਜਾਨ ਚਲੇ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕਾਂ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੋਸਟਾਂ ਪਾਈਆਂ ਜਾ ਰਹੀਆਂ ਨੇ। ਸੋ ਇੱਥੇ ਚਾਰਟਰ ਜਹਾਜ਼ ਹਾਦਸਾਗ੍ਰਸਤ ਜਿਹੜਾ ਕੋਲੰਬੀਆ ਦੇ ਬੋਗੋਟਾ ਦੇ ਵਿੱਚ ਜਿਹੜਾ ਹੋਇਆ ਹੈ, ਇਸੇ ਦੇ ਨਾਲ ਜਿਮੇਨੇਜ਼ ਜੋ ਇੱਕ ਗੀਤਕਾਰ ਗਾਇਕ ਸੀ, ਇਸ ਦੀ ਜੋ ਹੈ ਇਸ ਹਾਦਸੇ ਦੇ ਵਿੱਚ ਤੇ ਨਾਲ 6 ਜਣਿਆਂ ਦੀ, ਕਿਹਾ ਜਾ ਰਿਹਾ ਕਿ ਇਸ ਗਾਇਕ ਦੇ ਸਮੇਤ 6 ਜਣਿਆਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੇ ਗਈ ਹੈ। ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਵੱਡਾ ਜਹਾਜ਼ ਹਾਦਸਾ ਵਾਪਰਿਆ ਹੈ। ਜੀ ਹਾਂ, ਦੱਸ ਦਈਏ ਕਿ ਹਲੇ ਹਵਾਈ ਅੱਡੇ ਤੋਂ ਜਹਾਜ਼ ਨੇ ਉਡਾਨ ਹੀ ਭਰੀ ਸੀ ਕਿ ਇਸੇ ਤੋਂ ਬਾਅਦ ਪਲੇਨ ਜਿਹੜਾ ਹੈ ਕ੍ਰੈਸ਼ ਹੋ ਜਾਂਦਾ ਹੈ ਤੇ ਇਸ ਦੇ ਵਿੱਚ ਇੱਕ ਸਿੰਗਰ ਦੀ ਜਾਨ ਜਿਹੜਾ ਚਲੇ ਗਈ ਹੈ ਤੇ ਨਾਲ ਹੋਰ ਕਈ ਲੋਕਾਂ ਦੀ ਜਾਨ ਜਿਹੜਾ ਇਸ ਦੇ ਵਿੱਚ ਗਈ ਹੈ। ਸੋ ਹਵਾਈ ਅੱਡੇ ਤੋਂ ਉਡਾਨ ਭਰਨ ਵੇਲੇ ਉਚਾਈ ਜੋ ਹੈ ਪ੍ਰਾਪਤ ਕਰਨ ਦੇ ਵਿੱਚ ਸਫਲ ਨਹੀਂ ਹੋਇਆ ਜਹਾਜ਼, ਜਿਸ ਤੋਂ ਬਾਅਦ ਰਨਵੇ ਦੇ ਨੇੜੇ ਇੱਕ ਖੇਤ ਦੇ ਵਿੱਚ ਜਾ ਕੇ ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਮਸ਼ਹੂਰ ਗਾਇਕ ਦੇ ਸਣੇ 6 ਲੋਕਾਂ ਦੀ ਜਾਨ ਜਿਹੜਾ ਚਲੇ ਜਾਂਦੀ ਹੈ। ਕੋਲੰਬੀਆ ਦੇ ਬੋਗੋਟਾ ਦੇ ਵਿੱਚ ਚਾਰਟਰ ਜਹਾਜ਼ ਜੋ ਹੈ ਹਾਦਸਾਗ੍ਰਸਤ ਹੋਇਆ ਹੈ, ਜਿਸ ਦੇ ਵਿੱਚ 6 ਲੋਕਾਂ ਦੀ ਜਾਨ ਚਲੇ ਗਈ ਹੈ। ਮ੍ਰਿਤਕਾਂ ਦੇ ਵਿੱਚ ਪ੍ਰਸਿੱਧ ਜੋ ਕੋਲੰਬੀਆਈ ਗਾਇਕ ਸੀ, ਗੀਤਕਾਰ ਸੀ, ਯੇਸਨ ਜਿਮੇਨੇਜ਼, ਉਸ ਦੀ ਵੀ ਜਾਨ ਜਿਹੜਾ ਚਲੇ ਗਈ ਹੈ। ਸੋਗ ਦੀ ਲਹਿਰ ਜੋ ਹੈ ਚਾਰੇ ਪਾਸੇ ਦੌੜ ਗਈ ਹੈ। ਜਹਾਜ਼ ਹਾਦਸੇ ਦੇ ਵਿੱਚ ਜਿਮੇਨੇਜ਼ ਦੀ ਜਾਨ ਜਾਣ ਕਰਕੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਵੱਡਾ ਜਿਹੜਾ ਹੈ ਝਟਕਾ ਲੱਗਿਆ। ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਇਹ ਹਾਦਸਾ ਜੋ ਹੈ ਜਦੋਂ ਵਾਪਰਿਆ ਤਾਂ ਉਸੇ ਤੋਂ ਬਾਅਦ ਅੱਗ ਦੇ ਹਵਾਲੇ ਪੂਰਾ ਜਹਾਜ਼ ਜਿਹੜਾ ਹੋ ਜਾਂਦਾ ਹੈ। ਹਾਦਸੇ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਚਾਰਟਰ ਜਹਾਜ਼ ਜੋ ਹੈ ਇੱਕੋ ਦਮ ਹਵਾਈ ਅੱਡੇ ਤੋਂ ਜਦੋਂ ਉਡਾਨ ਭਰਨ ਲੱਗਿਆ ਤਾਂ ਇਸ ਦੇ ਕੋਲੋਂ ਉਡਾਨ ਚੰਗੇ ਤਰੀਕੇ ਦੇ ਨਾਲ ਭਰੀ ਨਹੀਂ ਗਈ ਤੇ ਅੰਤ ਦੇ ਵਿੱਚ ਰਨਵੇ ਦੇ ਨੇੜੇ ਇਹ ਇੱਕ ਖੇਤ ਦੇ ਵਿੱਚ ਜਾ ਕੇ ਹਾਦਸਾ ਗ੍ਰਸਤ ਜਿਹੜਾ ਹੋ ਜਾਂਦਾ ਹੈ। ਇੱਥੋਂ ਦੀ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿਸ ਦੇ ਵਿੱਚ ਜਹਾਜ਼ ਜੋ ਹੈ ਪੂਰਾ ਅੱਗ ਦੀਆਂ ਲਪਟਾਂ ਉਸ ਦੇ ਵਿੱਚੋਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਬੁਆਕਾ ਦੇ ਵਿੱਚ ਪਾਈਪਾਂ ਅਤੇ ਹੋਰ ਜਿਹੜਾ ਇੱਥੇ ਵਿਚਕਾਰਲੇ ਖੇਤਰ ਨੇ ਜਿੱਥੇ ਇਹ ਜਾ ਕੇ ਘਟਨਾ ਜਿਹੜੀ ਵਾਪਰੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਲ ਇਸ ਦੇ ਵਿੱਚ ਜਿਮੇਨੇਜ਼ ਜੋ ਸਿੰਗਰ ਸੀ ਤੇ ਨਾਲ ਪਾਇਲਟ ਦੇ ਸਮੇਤ ਕੁੱਲ 6 ਲੋਕ ਇਸ ਦੇ ਵਿੱਚ ਸਵਾਰ ਸਨ। ਹਾਦਸੇ ਦੇ ਵਿੱਚ ਮਰਨ ਵਾਲੇ ਹੋਰ ਚਾਰ ਲੋਕ ਜੋ ਨੇ ਉਹ ਇਸ ਸਿੰਗਰ ਦੀ ਟੀਮ ਦੇ ਹੀ ਮੈਂਬਰ ਸਨ, ਜਿਨ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਵਾਪਰਿਆ ਹੈ। ਇੱਥੇ ਦੱਸ ਦਈਏ ਕਿ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਲੋਕਾਂ ਦੇ ਵੱਲੋਂ ਵੀਡੀਓ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਕੋਲੰਬੀਆ ਦੇ ਵਿੱਚ ਜਿਹੜਾ ਹੈ, ਬੋਗੋਟਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਜਹਾਜ਼ ਜੋ ਹੈ ਜਦੋਂ ਉਡਾਨ ਭਰਨ ਲੱਗਿਆ ਤਾਂ ਇਸ ਦੇ ਕੋਲੋਂ ਚੰਗੀ ਤਰ੍ਹਾਂ ਉਡਾਨ ਜਿਹੜਾ ਹੈ ਨਹੀਂ ਭਰੀ ਜਾਂਦੀ। ਦੱਸ ਦਈਏ ਕਿ ਜਦੋਂ ਹਵਾਈ ਅੱਡੇ ਤੋਂ ਜਹਾਜ਼ ਨੇ ਉਡਾਨ ਹਲੇ ਭਰੀ ਹੀ ਸੀ ਕਿ ਕੁਝ ਕੁ ਸਕਿੰਟਾਂ ਦੇ ਅੰਦਰ ਜਦੋਂ ਜਹਾਜ਼ ਉੱਡਿਆ ਤਾਂ ਉਸੇ ਤੋਂ ਬਾਅਦ ਜਿਹੜਾ ਇੱਕੋ ਦਮ ਉੱਥੋਂ ਇਸ ਦੇ ਕੋਲੋਂ ਚੰਗੀ ਤਰ੍ਹਾਂ ਉਡਾਨ ਨਹੀਂ ਭਰੀ ਗਈ ਤੇ ਕੁਝ ਕੁ ਮਿੰਟਾਂ ਸਕਿੰਟਾਂ ਦੇ ਅੰਦਰ ਹੀ ਇਹ ਜਹਾਜ਼ ਜੋ ਹੈ ਹਾਦਸਾ ਗ੍ਰਸਤ ਹੋ ਜਾਂਦਾ ਹੈ, ਕ੍ਰੈਸ਼ ਹੋ ਜਾਂਦਾ ਹੈ, ਇੱਕ ਖੇਤ ਦੇ ਵਿੱਚ ਜਾ ਕੇ ਡਿੱਗਦਾ ਹੈ, ਜਿਸ ਤੋਂ ਬਾਅਦ ਪੂਰੇ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤੇ ਇਸੇ ਹਾਦਸੇ ਦੀ ਹੁਣ ਜਾਂਚ ਜਿਹੜਾ ਕੀਤੀ ਜਾ ਰਹੀ ਹੈ, ਕਾਰਨ ਪਤਾ ਲਗਾਏ ਜਾ ਰਹੇ ਨੇ ਕਿ ਆਖਰਕਾਰ ਇਹ ਹਾਦਸਾ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਰਿਆ, ਇਸ ਦੇ ਪਿੱਛੇ ਕਾਰਨ ਕੀ ਨੇ। ਲੇਕਿਨ ਵੱਡਾ ਹੀ ਜਹਾਜ਼ ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਨਾਲ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਮਸ਼ਹੂਰ ਗਾਇਕ ਦੀ ਵੀ ਜਿਹੜਾ ਹੈ ਜਾਨ ਚਲੇ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕਾਂ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੋਸਟਾਂ ਪਾਈਆਂ ਜਾ ਰਹੀਆਂ ਨੇ। ਸੋ ਇੱਥੇ ਚਾਰਟਰ ਜਹਾਜ਼ ਹਾਦਸਾ ਗ੍ਰਸਤ ਜਿਹੜਾ ਕੋਲੰਬੀਆ ਦੇ ਬੋਗੋਟਾ ਦੇ ਵਿੱਚ ਜਿਹੜਾ ਹੋਇਆ ਹੈ। ਇਸੇ ਦੇ ਨਾਲ ਜਿਮੇਨੇਜ਼, ਜੋ ਇੱਕ ਗੀਤਕਾਰ ਗਾਇਕ ਸੀ, ਇਸ ਦੀ ਜੋ ਹੈ ਇਸ ਹਾਦਸੇ ਦੇ ਵਿੱਚ ਤੇ ਨਾਲ 6 ਜਣਿਆਂ ਦੀ, ਕਿਹਾ ਜਾ ਰਿਹਾ ਕਿ ਇਸ ਗਾਇਕ ਦੇ ਸਮੇਤ 6 ਜਣਿਆਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੇ ਗਈ।